ਦੇਖ ਸਕਦੇ ਆ ਜੀ, ਬਾਬਾ ਕਾਹਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਜਿਹੜੀ ਇਹ ਖੂਹੀ ਬਣੀ ਆ ਜੀ, ਅੱਜ ਮੇਲਾ ਵੀ ਕਰਾਇਆ ਗਿਆ ਜੀ। ਤੇ ਸੰਗਤਾਂ ਜਿਹੜੀਆਂ ਦੇਖੋ ਕਿਵੇਂ ਫੁਲਕੇ ਪਕਾ ਰਹੀਆਂ ਜੀ। ਇੱਧਰ ਤਰਸੇਮ ਸਿੰਘ ਸੇਵਾ ਕਰ ਰਿਹਾ। ਤਰਸੇਮ, ਓ ਸੇਮਿਆ, ਕਰਾ ਦੇ ਮੈਂ ਦਰਸ਼ਨ, ਇਹਨੂੰ ਮੂੰਹ ਕਰ ਦੇ। ਸੇਵਾ ਕਰ ਰਹੇ ਵੀ ਸੇਵਾਦਾਰ। ਹੋਰ ਜੀ ਜਵਾਨੋ?
ਹਾਂਜੀ, ਬਹੁਤ ਵਧੀਆ ਜੀ।
ਹੋਰ ਕਰੀ ਜਾਂਦੇ ਸੇਵਾ ਅੱਜ?
ਹਾਂਜੀ, ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ।
ਕਿਵੇਂ ਚੱਲਿਆ ਅੱਜ ਮੇਲਾ?
ਮੇਲਾ ਬਹੁਤ ਵਧੀਆ ਚੱਲਿਆ ਜੀ।
ਬਹੁਤ ਵਧੀਆ ਜੀ। ਵਾਹ ਜੀ ਵਾਹ, ਬਾਬਾ ਜੀ ਆ ਗਏ। ਹੋਰ ਬਾਬਾ ਜੀ?
ਮੇਲਾ ਬਹੁਤ ਵਧੀਆ ਚੱਲਿਆ।
ਬਿਲਕੁਲ ਜੀ, ਬਿਲਕੁਲ। ਤੇ ਫੁਲਕੇ ਪਾਣੀ ਵੇਖੋ, ਸੰਗਤਾਂ ਅਜੇ ਵੀ ਜਿਹੜੀਆਂ ਲਿਜਾਣ ਵਾਲੀਆਂ, ਵੇਖੋ ਦਾਲ ਪਾਣੀ ਬਣ ਰਿਹਾ। ਤੇ ਠੀਕ ਆ ਜੀ, ਬਾਕੀ ਇਹ ਖੂਹੀ ਦਾ ਬਹੁਤ ਜ਼ਿਆਦਾ ਇਤਿਹਾਸ ਆ ਬਾਈ ਜੀ। ਵੇਖੋ ਵਿੱਚ ਜਾਲ ਪਾ ਕੇ, ਕਿਉਂਕਿ ਬੜੇ ਪਿੰਡਾਂ ਦੇ ਵਿੱਚ ਖਤਮ ਹੋ ਗਿਆ ਵਿਰਸਾ। ਸਭ ਤੋਂ ਵੱਧ ਖੂਹੀਆਂ ਪਿੰਡ ਵੱਡੇ ਸਭਰਾ ਦੇ ਵਿੱਚ ਹੁੰਦੀਆਂ ਸੀ, ਇਸ਼ਨਾਨ ਲੋਕੀ ਕਰਦੇ ਹੁੰਦੇ ਸੀ। ਬਾਕੀ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਵੀ ਖੂਹੀ ਸੰਭਾਲੀ ਹੋਈ ਆ ਕਈਆਂ ਲੋਕਾਂ ਨੇ, ਕਈਆਂ ਪਿੰਡਾਂ ਦੇ ਵਿੱਚ ਮੂਰਤੀਆਂ। ਜੇ ਗੱਲ ਕਰੀਏ ਖੂਹਾਂ ਦੀ ਨਾ, ਸਭ ਤੋਂ ਵੱਧ ਖੂਹ ਪਿੰਡ ਵੱਡੇ ਸਭਰਾ ਦੇ ਵਿੱਚ ਤੁਹਾਨੂੰ ਮਿਲਣਗੇ। ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਖੂਹੀਆਂ ਬਣੀਆਂ ਹੁੰਦੀਆਂ ਸੀ। ਠੀਕ ਹੈ ਜੀ। ਤੇ ਬਾਕੀ ਵੇਖੋ ਬਾਲਟੀ ਬੂਲਟੀ ਪਾ ਕੇ ਕਰਾਂ ਪੂਰਾ ਐਨ ਓਕੇ ਕੀਤਾ ਕੰਮ। ਤੇ ਇਹਨੂੰ ਦੇਖੀ ਚਲੋ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ, ਠੀਕ ਹੈ ਜੀ।